ਬਚਨ ਕਮਾਏ ਜਿੰਨਾ ਗੁਰੂ ਦੇ, ਬਚਨ ਕਮਾਏ ਜਿੰਨਾ ਗੁਰੂ ਦੇ,
ਜਿੱਤ ਲੈਣੇ ਪੰਜੇ ਹੀ ਵਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਆਤਮਾ ਬਣੇਗੀ ਪਰਮਾਤਮਾ, ਗੁਰੂ ਦੀ ਕਸੌਟੀ ਜਿਹੜੀ ਸਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ।
ਸਦਾ ਹੀ ਉਹ ਜੱਗ ਵਿੱਚ ਜੀਵਦੇ, ਸਦਾ ਹੀ ਉਹ ਜੱਗ ਵਿੱਚ ਜੀਵਦੇ, ਮਣਾ ਤਾਈ ਲੈਣ ਜਿਹੜੇ ਮਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਸਾਰਾ ਦਿਨ ਬੰਦਗੀ ਕਮਾਉਂਦੇ, ਪੈਣ ਨੈਣੀ ਨੀਂਦਰਾਂ ਨਾ ਰਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪਰਬਾਤ ਨੂੰ।
ਨਾਮ ਤਨ ਕਦੇ ਵੀ ਨਾ ਮੁੱਕਦਾ, ਨਾਮ ਤਨ ਕਦੇ ਵੀ ਨਾ ਮੁੱਕਦਾ, ਖਾਂਦਾ ਰਹੇ ਸਾਰਾ ਸੰਸਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਧੰਨਾ ਜੀ ਦੀ ਭਾਵਨਾ ਪਛਾਣ ਕੇ ਠਾਕੁਰ ਦਰਸ਼ ਦੇਣ ਆਇਆ ਸੀ। ਹੋ ਕੇ ਪਰਤੱਖ ਭੋਗ ਲਾਵੰਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ।
ਪਾਣੀ ਵਾਲੇ ਨੱਕੇ ਫਿਰੇ ਮੋੜਦਾ, ਪਾਣੀ ਵਾਲੇ ਨੱਕੇ ਫਿਰੇ ਮੋੜਦਾ, ਮੱਝੀਆਂ ਤੇ ਗਾਈਆਂ ਰਿਆ ਚਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਕਾਰਜ ਸਵਾਰੇ ਕਈ ਕਬੀਰ ਦੇ, ਨਾਮਦੇਵ ਜੀ ਦੀ ਪਾਈ ਛਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਈ ਤਾਂ ਕਿਸੇ ਦੀ ਕੀ ਹੈ ਬਾਪਰੀ।
ਦੈਂਤ ਹਰਨਾਕਸ਼ ਨੂੰ ਮਾਰਿਆ, ਦੈਂਤ ਹਰਨਾਕਸ਼ ਨੂੰ ਮਾਰਿਆ, ਪਿਆਰਾ ਪ੍ਰਹਿਲਾਦ ਲਿਆਇਓ ਬਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਲੱਜਾ ਹੈ ਦਰੋਪਤੀ ਦੀ ਰੱਖਦਾ, ਪੀਲਣੀ ਦੇ ਝੂਠੇ ਬੇਰ ਖਾਂਦਾ।
ਭਾਗੋ ਨੂੰ ਕਰੇਂਦਾ ਸਵੀਕਾਰ ਨਾ, ਲਾਲੋ ਨੂੰ ਗਲੇ ਦੇ ਨਾਲ ਲਾਉਂਦਾ।
ਉੱਠ ਕੇ ਸਿੰਘਾਸਣ ਤੋਂ ਦੌੜਿਆ, ਉੱਠ ਕੇ ਸਿੰਘਾਸਣ ਤੋਂ ਦੌੜਿਆ, ਤੱਕਿਆ ਸੁਦਾਮਾ ਜਦੋਂ ਯਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਵੇਦ ਵੀ ਨਾ ਮਹਿਮਾ ਤਾਈਂ ਜਾਣਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ।
ਲੱਜਾ ਰੱਖ ਲਵੇ ਗੁਰੂ ਆਪ ਹੀ, ਲੱਜਾ ਰੱਖ ਲਵੇ ਗੁਰੂ ਆਪ ਹੀ, ਕਵੀ ਰਹੇ ਕਾਵ ਨੂੰ ਉਚਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।